ਆਪਣੀਆਂ ਲਿਖੀਆਂ ਲਿਖਤਾਂ ਚੋਂ ਇੱਕ ਲਿਖਤ ਦੀਆਂ ਕੁਝ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ, ਮੈਂ ਸੁਪਨੇ ਹਕੀਕਤ ਦੇ ਮੱਧ ਤੀਕ ਪੁੱਜਿਆਂ। ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ, ਮੈਂ ਸੁਪਨੇ ਹਕੀਕਤ ਦੇ ਮੱਧ ਤੀਕ ਪੁੱਜਿਆਂ। ਮੈਥੋਂ ਉਮੀਦਾਂ ਦੇ ਸੰਗਲ ਨਾ ਟੁੱਟੇ, ਕੀ ਜਾਣਾਂ ਸਿਆਲੀਂ ਹਜ਼ਾਰੇ ਹੀ ਨਾ ਛੁੱਟੇ। ਹੁਣ ਰੂਹ ਮੇਰੀ ਚੜ੍ਹ ਗਈ ਏ ਲੇਖਾਂ ਦੀ ਭੱਠੀ, ਇਹ ਫਰਜ਼ਾਂ ਨੇ ਕੱਜੀ ਤੇ ਲੌ ਕੀਤੀ ਮੱਠੀ। ਲਿਆ ਨਦੀਆਂ ਦਾ ਪਾਣੀ ਕੋਈ ਦੇਹ ਮੇਰੀ ਪਾਓ, ਮੈਂ ਸੜਨੇ ਸੜਾਉਣੇ ਦੀ ਹੱਦ ਤੀਕ ਪੁੱਜਿਆਂ। ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ। ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ। ਮੈਂ ਤਮਗੇ ਨਾ ਜਿੱਤੇ, ਤਜਰਬੇ ਹੀ ਮਾਣੇ। ਮੈਂ ਤਮਗੇ ਨਾ ਜਿੱਤੇ, ਤਜਰਬੇ ਹੀ ਮਾਣੇ। ਮੈਂ ਅੱਜ ਤੱਕ ਵੀ ਲੋਚੇ ਨਾ ਪੱਕੇ ਟਿਕਾਣੇ। ਮੇਰਾ ਲੰਮਾ ਏ ਪੈਂਡਾ, ਕੁਵੇਲੇ ਦੀ ਤਿਆਰੀ। ਮੈਂ ਸਫ਼ਰਾਂ ਦਾ ਸਾਥੀ ਹਾਂ, ਰਾਹਾਂ ਨਾਲ ਯਾਰੀ। ਮੈਂ ਥੋੜ੍ਹੇ ਤੋਂ ਥੋੜ੍ਹਾ ਜਿਹਾ ਵੱਧ ਤੀਕ ਪੁੱਜਿਆਂ। ਮੈਂ ਥੋੜ੍ਹੇ ਤੋਂ ਥੋੜ੍ਹਾ ਜਿਹਾ ਵੱਧ ਤੀਕ ਪੁੱਜਿਆਂ। ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ। ਮੈਂ ਕਿੰਨੀਆਂ ਹੀ ਮੰਜ਼ਿਲਾਂ ਦੇ ਅੱਧ ਤੀਕ ਪੁੱਜਿਆਂ।